ਤੁਸੀਂ ਕਿਵੇਂ ਆ ਗਏ ਵੇ?
ਉਹ ਵੀ ਇਸ ਤਰ੍ਹਾਂ ਥੋੜੀ ਜਿਹੀ ਖੰਡ ਲੈਣ ਆਏ ਸੀਗੇ, ਖੰਡ ਮਿਲ ਜੂ ਥੋੜੀ ਜਿਹੀ?
ਕਿ ਤੁਸੀਂ ਖੰਡ ਕੀ ਕਰਨੀ ਹੈ?
ਆਹ ਭੈਣ ਦਾ ਸਾਡੇ ਪਿੰਡ ਦੇ ਕਲੰਨ ਮੂਰਖ ਬੰਦੇ ਕਿੱਧਰ ਸੰਜੀਵਨੀ ਬੂਟੀ ਲੈਣ ਤੁਰ ਪਏ ਸਵੇਰੇ ਸਵੇਰੇ ਉਹ ਵੀ ਓਏ। ਇਹ ਤਾਂ ਉੱਠਦੇ ਨਹੀਂ ਹੁੰਦੇ ਇਸ ਟਾਈਮ ਤੇ।
ਅਵਤਾਰ ਯਾਰ, ਕੀ ਕਰੀਏ ਯਾਰ, ਕੋਈ ਕੰਮ ਹੀ ਨਹੀਂ ਯਾਰ ਸੁੱਝਦਾ। ਜਮਾਂ ਵਿਹਲੇ ਤੁਰੇ ਫਿਰਦੇ ਆ ਯਾਰ, ਐਂ ਤਾਂ ਆਪਣਾ ਟਾਈਮ ਪਾਸ ਵੀ ਨਹੀਂ ਹੋਣਾ ਯਾਰ।
ਦੇਖ ਲਾ ਕੋਈ ਦਿਮਾਗ ਯਾਰ। ਆਪਾਂ ਯਾਰ ਇਹਨਾਂ ਕਰਕੇ ਡੇਅਰੀ ਖੋਲ ਲੈਨੇ ਆ।
ਦੁੱਧ ਵਾਲੀ ਡੇਅਰੀ ਯਾਰ, ਕੰਮ ਤਾਂ ਯਾਰ ਲੋਟ ਆ ਯਾਰ, ਪਰ ਕਿਹੜਾ ਪਾਊ ਯਾਰ ਆਪਾਂ ਨੂੰ ਜਲਵਾਹਾ ਯਾਰ, ਲੋਕਾਂ ਨੇ ਦੁੱਧ ਕਿਹੜਾ ਪਾਉਣਾ ਹੀ ਨਹੀਂ ਯਾਰ ਆਪਾਂ ਨੂੰ ਕਿਸੇ ਨੂੰ।
ਸਹੀ ਗੱਲ ਹੈ ਯਾਰ, ਹੋਰ ਕੀ ਦੇਖੀਏ ਫਿਰ?
ਮੈਂ ਤਾਂ ਯਾਰ ਐਂ ਸੋਚਦਾ ਵੀ ਯਾਰ ਜੇ ਆਪਾਂ ਬਾਬੇ ਬਣ ਜਾਈਏ, ਨਾਲੇ ਲੋਕਾਂ ਦਾ ਭਵਿੱਖ ਭਵੁੱਖ ਦੇਖ ਲਿਆ ਕਰਾਂਗੇ।
ਉਹ ਬਾਬੇ ਆਪਾਂ ਨੂੰ ਬੋਲਣ ਦਾ ਤਾਂ ਪਤਾ ਨਹੀਂ ਕਿਤੋਂ ਕੁੱਟ ਖਾ ਲਾਂਗੇ ਯਾਰ, ਕੋਈ ਫਾਇਦਾ ਹੈਗਾ? ਹਰੇਕ ਦਾ ਕੰਮ ਨਹੀਂ ਹੁੰਦਾ ਬਾਬੇ ਬਣਨਾ।
ਹਾਂ ਯਾਰ, ਆਪਾਂ ਪੜ੍ਹੇ ਵੀ ਨਹੀਂ ਨਾ, ਆਪਾਂ ਨੂੰ ਉਹ ਵੀ ਨਹੀਂ ਦੇਖਣੀਆਂ ਆਉਂਦੀਆਂ ਪੱਤਰੀਆਂ ਪੁੱਤਰੀਆਂ ਯਾਰ।
ਹੋਰ ਦੇਖ ਕੋਈ ਫਿਰ।
ਕੀ ਕਰੀਏ, ਮੈਂ ਤਾਂ ਕੋਈ ਯਾਰ ਕੰਮ ਬਿਨਾਂ ਸਰਦਾ ਵੀ ਨਹੀਂ।
ਐਂ ਕਰ, ਜੇ ਬਾਬੇ ਹੀ ਬਣਨਾਗਾ, ਹਾਥੀ ਵਾਲੇ ਬਾਬੇ ਬਣਦੇ ਆ, ਹਾਥੀ ਲੈ ਆਉਂਦੇ ਆ।
ਹਾਂ। ਗੱਲ ਯਾਰ ਤੇਰੀ ਸਹੀ ਆ, ਉਹ ਮੈਂ ਤਾਂ ਆਪ ਕਹਿਣਾ।
ਕੁਛ ਨਹੀਂ ਬੋਲਣਾ ਹੁੰਦਾ ਵਾ, ਹਾਥੀ ਦਿਖਾਈ ਜਾਵੇ, ਜਵਾਕਾਂ ਨੂੰ ਝੂਟੇ ਦਵਾਈ ਜਾਵੇ। ਲੋਕ ਆਟਾ ਪਾਤਾ, ਕਿਸੇ ਨੇ ਕੁਛ ਪਾਤਾ, ਐਂ ਤਾਂ ਹੱਥਾਂ ਨੂੰ 2-2 ਹਜ਼ਾਰ ਰੁਪਇਆ ਪਾਇਆ ਕਰਾਂਗੇ ਆਪਾਂ।
ਨਾਲੇ ਆਪਾਂ ਟਿਕਟ ਰੱਖ ਦਿਆ ਕਰਾਂਗੇ ਜਵਾਕਾਂ ਨੂੰ ਝੂਟੇ ਦੇਣ ਦੀ।
ਤੇ ਹੋਰ।
ਫਿਰ ਆਪਾਂ ਹਾਥੀ ਲਿਆਉਣੇ ਯਾਰ, ਮੈਂ ਤਾਂ ਕਹਿਣਾ ਇਹ ਕੰਮ ਵਧੀਆ।
ਹੈ ਲੋਟ ਆ ਨਾ?
ਇਹ ਠੀਕ ਆ ਕੰਮ ਯਾਰ।
ਕਿਉਂ, ਮੰਨ ਗਿਆ ਮੇਰਾ ਦਿਮਾਗ ਆ?
ਮੈਂ ਕਿਹਾ ਮੰਨ ਗਿਆ।
ਐ ਹੁੰਦਾ ਕੰਮ।
ਇਹ ਠੀਕ ਆ, ਫਿਰ ਐਂ ਕਰਦੇ ਆ ਹਾਥੀ। ਪਰ ਇੱਕ ਗੱਲ ਆ ਯਾਰ, ਜੇ ਕਿਤੇ ਆਪਣੇ ਹਾਥੀ ਦੇ ਸੁੰਡ ਵਿਧੀ ਚੜ੍ਹ ਕੇ ਕੀੜੀ ਉਹਦੇ ਦਿਮਾਗ 'ਚ ਲੜ ਗਈ, ਆਪਣਾ ਹਾਥੀ ਤਾਂ ਭੁੱਸਰ ਜੂ ਫਿਰ, ਨਾਲੇ ਤਾਂ ਪਿੰਡ ਦਾ ਨੁਕਸਾਨ ਕਰੂ।
ਸਹੀ ਗੱਲ ਹੈ ਯਾਰ, ਕੀੜੀ ਤਾਂ।
ਤੇ ਨਾਲੇ ਆਪਣੇ ਸੱਟ ਫੇਟ ਮਾਰੂ।
ਫਿਰ ਆਪਾਂ ਐਂ ਕਰਦੇ ਆਂ, ਪਹਿਲਾਂ ਕੀੜੀਆਂ ਹੀ ਨਾ ਮਾਰ ਦਈਏ।
ਹਾਂ, ਫਿਰ ਆਪਾਂ ਪਹਿਲਾਂ ਕੀੜੀਆਂ ਦਾ ਇੰਤਜ਼ਾਮ ਕਰੀਏ। ਆਪਾਂ ਐਂ ਕਰ ਫਿਰ, ਸਾਰੀਆਂ ਕੀੜੀਆਂ ਫੜ ਲਾ ਪਹਿਲਾਂ।
ਫਿਰ ਅੱਜ ਦਾ ਕੰਮ ਕੱਲ੍ਹ ਤੇ ਨਹੀਂ ਛੱਡਦੇ ਹੁੰਦੇ।
ਚੱਲ ਫਿਰ ਆਪਾਂ ਕੀੜੀਆਂ ਫੜੀਏ।
ਆ ਜਾ।
ਆਪਾਂ ਯਾਰ ਚੱਲ ਤਾਂ ਪਏ ਯਾਰ ਅਵਤਾਰ, ਤੇ ਫਿਰ ਕੀੜੀਆਂ ਆਪਾਂ ਮਾਰਾਂਗੇ ਕਿਵੇਂ ਫਿਰ?
ਓਏ ਉਹ ਕਿੱਡਾ ਕੰਮ ਆ ਯਾਰ, ਤਾਏ ਫੌਜੀ ਤੋਂ ਆਪਾਂ ਬੰਦੂਕ ਲੈ ਆਵਾਂਗੇ।
ਦੇ ਦੂ ਯਾਰ ਤਾਇਆ ਆਪਾਂ ਨੂੰ ਰਫਲ? ਮੈਨੂੰ ਤਾਂ ਲੱਗਦਾ ਦੇਣੀ ਨਹੀਂ ਯਾਰ ਉਹਨੇ।
ਉਹ ਦੇ ਦੂਗਾ, ਜਵਾਬ ਥੋੜੀ ਦੇਊ ਆਪਾਂ ਨੂੰ ਉਹ।
ਅੜਬੀ ਆ ਬੰਦਾ ਯਾਰ ਉਹ।
ਚੋਰੀਓਂ ਚੱਕ ਲਿਆਵਾਂਗੇ।
ਮੈਂ ਕਹਿਣਾ ਇਹ ਫਿਰ ਰੌਂਦਾਂ ਰੂੰਦਾਂ ਤੇ ਵੀ ਖਰਚਾ ਹੋਊ ਯਾਰ, ਬਾਹਲਾ ਮਹਿੰਗਾ ਪੈ ਜੂ ਕੰਮ। ਆਪਾਂ ਊਂ ਹੀ ਫੜਨ ਦਾ ਤਰੀਕਾ ਦੇਖ।
ਠੀਕ ਹੈ ਯਾਰ।
ਮੈਂ ਤਾਂ ਐਂ ਕਹਿਣਾ, ਆਪਾਂ ਕੁੰਡੀ ਲਾ ਲੈਨੇ ਆ, ਜਿੰਨੀਆਂ ਖੱਡਾਂ ਨੇ ਨਾ ਸਾਰੀਆਂ ਤੇ ਕੁੰਡੀਆਂ ਫਸਾ ਦਿੰਨੇ ਹੈਗੇ, ਤੇ ਕੁੰਡੀਆਂ ਫਸਾ ਕੇ ਸਾਰੀਆਂ ਕੀੜੀਆਂ ਫੜ ਲੈਨੇ ਇੱਕ ਵਾਰੀ, ਤੇ ਫੜ ਕੇ ਫੇਰ ਮਾਰ ਦਿਆਂਗੇ।
ਓਏ ਉਹ ਵੀ ਬਾਹਲਾ ਮੱਥਾ ਵੱਜਿਆ ਕਰੂਗਾ।
ਮੈਂ ਵਾਧੂ ਮੱਛੀਆਂ ਫੜੀਆਂ ਟੋਭਿਆਂ ਚੋਂ।
ਓਏ ਉਹ ਹੋਰ ਗੱਲ ਹੁੰਦੀ ਆ, ਮੈਂ ਤੈਨੂੰ ਐਂ ਕਹਿੰਦਾ ਸੀ, ਆਪਾਂ ਜਾਲ ਲਾ ਲਾਂਗੇ ਖੰਡ ਪਾ ਕੇ ਨਾ।
ਹਾਂ ਓਏ।
ਫਸਾਵਾਂਗੇ।
ਇਹ ਵੀ ਗੱਲ ਤੇਰੀ, ਤਰੀਕਾ ਇਹ ਵੀ ਠੀਕ ਆ, ਇੱਕੇ ਵਾਰ ਚ ਹੀ ਸਾਰੀਆਂ ਜਾਲ ਚ ਫਸ ਜਾਣਗੀਆਂ।
ਹਾਂ।
ਫਿਰ ਐਂ ਕਰਦੇ ਆਂ ਆਪਾਂ, ਖੰਡ ਲਈਏ ਮੰਗ ਕੇ, ਹਨਾ?
ਚੱਲ।
ਖੰਡ ਲਿਆਉਣੇ ਆ, ਖੰਡ ਪਾ ਕੇ ਖੱਡਾਂ ਤੇ ਸਾਰੀਆਂ ਤੇ, ਤੇ ਉਦੋਂ ਬਾਅਦ ਆਪਾਂ ਜਾਲ ਲਾ ਦਾਂਗੇ, ਸਾਰੀਆਂ ਜਾਲ ਚ ਫਸਾ ਕੇ ਇੱਕੇ ਵਾਰੀ ਮਾਰ ਦਾਂਗੇ।
ਕੀੜੀਆਂ ਸਾ।
ਹਾਂ, ਚੱਲ ਐਂ ਲੋਟ ਆ। ਸ਼ਿੰਗਾਰੇ।
ਬਾਈ। ਇਹ ਤਾਂ ਬਾਹਰ ਨਹੀਂ ਛੇਤੀ ਖੋਲਦੇ।
ਸੁੱਤਾ ਪਿਆ ਹੋਊਗਾ।
ਇਹ ਗੱਲ ਆ ਯਾਰ।
ਸੌਂ ਜਾਂਦਾ ਨਾ ਹਰੇਕ ਦੁਪਹਿਰੇ ਯਾਰ।
ਮੈਂ ਤੈਨੂੰ ਕਿਹਾ ਸੀ, ਆਪਾਂ ਹੋਰ ਕਿਸੇ ਦੇ ਬਾਅਦ।
ਆਪਣਾ ਫਿਰ ਕੰਮ ਅੜਿਆ ਪੈਣਾ, ਆਪਾਂ ਨੂੰ ਤਾਂ ਫਿਰ ਕਰਨੇ ਪਊ ਇਕੱਠਾ ਸਮਾਨ।
ਓਏ ਆ ਜੋ, ਉਹਨੇ ਪੈਂਦਾ ਕੀੜੀਆਂ ਵਧ ਜਾਣਗੀਆਂ ਹਨਾ।
ਇਕੱਠਾ ਹੀ ਕਰਦਾ ਇਹ ਕੰਮ ਆਪਾਂ ਸਾਰਿਆਂ ਦਾ ਇੱਕੇ ਵਾਰ ਚ ਹੀ।
ਛੱਡਦੇ ਨਹੀਂ ਫਿਰ। ਜਾਲ, ਜਾਲ ਹੈਗਾ ਜਾਲ?
ਜਾਲ ਤਾਂ ਲਿਆਵਾਂਗੇ ਕਿਸੇ ਮਛੇਰੇ ਤੋਂ।
ਮੱਛਰਦਾਨੀ ਚ ਲੋਟ ਆ ਜਾਣਾ।
ਜਾਲ ਹੀ ਫੜਨਾ ਸੀ ਕਿਸੇ ਮੱਛੀਆਂ ਵਾਲੇ ਦਾ।
ਅੱਛਾ।
ਇੱਕੇ ਵਾਰ ਚ ਹੀ ਸਾਰਾ ਕੰਮ।
ਠੀਕ ਆ, ਵੱਡਾ। ਓਏ ਆ ਯਾ, ਬਿਜ਼ਨਸ ਚਲਾਉਣਾ।
ਕਿਵੇਂ ਸ਼ਿੰਗਾਰੇ? ਆਇਆ, ਕੰਮ ਆਇਆ ਤੇਰੇ ਕੋਲ ਮਾੜਾ ਜਿਹਾ। ਕੰਮ ਆਇਆ ਇੱਕ ਜ਼ਰੂਰੀ। ਆਹੋ ਆ ਯਾਰ, ਥੋੜੀ ਨਾ ਸਾਨੂੰ ਖੰਡ ਲਿਆ ਕੇ ਦੇ ਬਾਈ।
ਖੰਡ?
ਹਾਂ।
ਚਾਹ ਬਣਾਉਣੀ?
ਕਿਲੋ ਕੁ ਖੰਡ ਨਾ ਕੰਮ।
ਕਿਲੋ ਨਹੀਂ, ਥੋੜੀ ਲਿਆ ਦੇ ਯਾਰ, ਅਸੀਂ ਨਾ ਕੀੜੀਆਂ ਫੜਨੀਆਂ ਨੇ ਯਾਰ।
ਕੀੜੀਆਂ ਫੜਨੀਆਂ?
ਉਹ ਨਾ ਕੀੜੀਆਂ ਫੜ ਕੇ ਮਾਰਨੀਆਂ ਨੇ ਤੇ ਥੋੜੀ ਖੰਡ ਲਿਆ ਕੇ ਦੇ ਬਾਈ ਬਣ ਕੇ।
ਲਿਆ ਦਿੰਦਾ।
ਲਿਆ ਕੇ ਦੂੰ ਭਰਾ ਬਣ ਕੇ।
ਪਾ ਖੰਡ ਯਾਰ।
ਐਡੀ ਕਿੱਡੀ ਗੱਲ ਸੀ ਯਾਰ, ਜੇ ਜਾਲ ਦੇ ਦਿੰਦਾ ਹਨਾ, ਸੌਖੀਆਂ ਫੜੀਆਂ ਜਾਂਦੀਆਂ। ਹੁਣ ਆਪਾਂ ਨੂੰ
ਮਾੜੇ ਮਾੜੇ ਖੰਡ ਦਿੱਤੀ ਆ ਉਹਨੇ ਤਾਂ ਯਾਰ।
ਸਾਰੀ ਆਪਾਂ ਨੂੰ ਉਹ ਕਰਨੀ ਪਊਗੀ ਹੁਣ। ਲੈ ਖੰਡ ਤਾਂ ਦਿੱਤੀ ਮੈਂ ਪਾ, ਹੁਣ ਕੀੜੀਆਂ ਤਾਂ ਆਉਣਗੀਆਂ ਖੰਡ ਤੇ।
ਹਾਂ।
ਤੇ ਤੂੰ ਰਹੀ।
ਲੈ।
ਤੇ ਬਾਈ ਸਲੋਤਰ ਲੈ ਕੇ ਮੈਂ ਵੀ ਲਿਆਉਣਾ ਕੋਈ ਤੰਬਾ।
ਆਉਣ ਓਏ ਆਉਣ।
ਲੈ, ਬਹਿ ਜਾ ਫਿਰ।
ਖੜ, ਥਾਂ ਤਾਂ ਕਰ। ਆਂਦਾ ਮੁੜ ਗਈ, ਆ ਗਈ ਸੀ ਕੀੜੀ ਤਾਂ।
ਐਂ ਤਾਂ ਨਹੀਂ ਯਾਰ ਆਉਣੀਆਂ, ਤੂੰ ਐਂ ਕਰ, ਬਹਿ ਜਾ ਜੀ। ਨਿਗਾਹ ਰੱਖੀਂ ਤੂੰ, ਉਹਨੂੰ ਆਉਣਗੀਆਂ ਤਾਂ ਜ਼ਰੂਰ ਬਾਹਰ। ਐਂ ਕਰਾਂਗੇ ਹੁਣ ਆਪਾਂ, ਫੜਨ ਦੀ ਬਜਾਏ ਇਹਨਾਂ ਨੂੰ ਇੱਥੇ ਮਾਰ ਹੀ ਦੇ ਪਰੇ।
ਇੱਥੇ ਜਿਹੜੀ ਨਿਕਲ ਗਈ ਬਸ ਉਹਦੀ ਮਾਰ ਦਿਆ ਕਰਾਂਗੇ।
ਸਾਰੀਆਂ ਇਕੱਠੀਆਂ ਹੀ ਮਾਰ ਦਾਂਗੇ ਨਾ, ਜੱਬ ਵੱਢ ਹੀ ਦੇ ਹੁਣ ਤੂੰ।
ਮਾਰ ਕੇ ਵੀ ਲਿਫਾਫੇ 'ਚ ਪਾਵਾਂਗੇ, ਨਹਿਰ 'ਚ ਸੁੱਟ ਕੇ ਆਵਾਂਗੇ।
ਫੇਰ ਤਾਂ ਆਵਾਂਗੇ। ਟਾਈਮ ਹੀ ਬਾਹਲਾ ਹੋ ਗਿਆ ਯਾਰ, ਨਿਕਲ ਗਏ ਨਹੀਂ, ਆਥਣ ਹੋ ਗਿਆ ਜਮਾ। ਮੈਨੂੰ ਤਾਂ ਨੀਂਦ ਵੀ ਆਈ ਜਾਂਦੀ ਹੈ ਯਾਰ। ਚੱਲ ਤੂੰ ਨਿਗਾਹ ਰੱਖੀਂ ਚੰਗਾ।
ਅਵਤਾਰ, ਓ ਅਵਤਾਰ।
ਹਾਂ।
ਭਾਇਆ ਕੀੜੀਆਂ ਸੀਗੀਆਂ, ਸਾਰੀ ਖੰਡ ਖਾ ਕੇ ਯਾਰ ਆਪਣੀ ਫੇਰ ਉਹ ਹੋ ਗਈਆਂ।
ਕਦੋਂ ਖਾ ਗਿਆ ਓਏ?
ਆਪਾਂ ਸੁੱਤੇ ਰਹਿ ਗਏ।
ਹੁਣ ਫਿਰ?
ਹੁਣ ਫਿਰ
ਦਾ ਇੰਤਜ਼ਾਮ ਹੋਰ ਕਰ ਯਾਰ।
ਹੋਰ ਲਈਏ ਯਾਰ।
ਹੋਰ।
ਫੜੀਆਂ ਤਾਂ ਇਹ ਫਿਰ ਖੰਡ ਤੇ ਜਾਣਗੀਆਂ ਨਾ। ਚੱਲ ਫਿਰ ਹੋਰ ਖੰਡ ਲਿਆਉਣੇ ਆ ਯਾਰ, ਹੋਰ ਖੰਡ ਮੰਗ ਕੇ ਲਈਏ ਯਾਰ।
ਆ ਤਾਂ ਹਿੱਟ ਦਿੰਨੇ, ਚੱਲ।
ਚੱਲ ਫਿਰ ਹੋਰ ਲਿਆਉਣੇ ਆ ਖੰਡ।
ਬਾਬਾ ਹਰੀ ਲਿਆਵਾਂਗੇ।
ਆਹ ਭੈਣ ਦਾ, ਸਾਡੇ ਪਿੰਡ ਦੇ ਕਲੰਨ ਮੂਰਖ ਬੰਦੇ ਕਿੱਧਰ ਸੰਜੀਵਨੀ ਬੂਟੀ ਲੈਣ ਤੁਰ ਪਏ ਸਵੇਰੇ ਸਵੇਰੇ ਉਹ ਵੀ ਓਏ। ਇਹ ਤਾਂ ਉੱਠਦੇ ਨਹੀਂ ਹੁੰਦੇ ਇਸ ਟਾਈਮ ਤੇ। ਕਿੱਧਰ ਚੱਲ ਪਏ ਇਹ?
ਕਰਨਾ ਪਊ ਆਪਾਂ ਨੂੰ।
ਪ੍ਰਿੰਸ।
ਕੌਣ ਹੈ?
ਕਰੀਓ ਭਾਬੀ।
ਆਇਆ ਭਾਬੀ ਹੈਗੀ ਆ।
ਹਾਂ, ਆਜੋ ਆਜੋ ਬੇਲੜੋ, ਆਜੋ।
ਆਪਾਂ ਕਰਾਂਗੇ।
ਹਾਂ ਹਾਂ, ਚੱਲ ਇੱਥੋਂ ਵੀ ਲੈ ਚੱਲਦੇ ਆਂ ਥੋੜੀ ਜਿਹੀ।
ਹਾਂ ਹਾਂ, ਕੌਣ ਹੈ? ਆਜੋ ਆਜੋ ਬੇਲੜੋ, ਆਜੋ।
ਉਹ ਭਾਬੀ, ਅਵਤਾਰ ਆ ਮੈਂ ਤਾਂ।
ਤੁਸੀਂ ਕਿਵੇਂ ਆ ਗਏ ਵੇ?
ਭਾਬੀ, ਇਸ ਤਰ੍ਹਾਂ ਥੋੜੀ ਜਿਹੀ ਖੰਡ ਲੈਣ ਆਏ ਸੀਗੇ, ਖੰਡ ਮਿਲ ਜੂ ਥੋੜੀ ਜੀ?
ਕਿ ਤੁਸੀਂ ਖੰਡ ਕੀ ਕਰਨੀ ਹੈ?
ਉਹ
ਪਤਾ ਕੀ ਸੀ ਭਾਬੀ, ਅਸੀਂ ਕੀੜੀਆਂ ਮਾਰਨੀਆਂ ਨੇ ਇਕੱਠੀਆਂ ਕਰਕੇ।
ਕੀੜੀਆਂ ਮਾਰਨੀਆਂ? ਕਿਉਂ ਬੇ, ਕੀ ਗੱਲ?
ਉਹ ਐ ਨਾ, ਕੀੜੀਆਂ ਸਾਡੇ ਕਿਤੇ ਹਾਥੀ ਦੇ ਨਾ ਲੜ ਜਾਣ।
ਵੇ ਹਾਥੀ ਕਿੱਥੇ ਹੈ?
ਹਾਥੀ ਤਾਂ ਹਜੇ ਲੈਣਾ ਗਾ। ਹਾਥੀ ਤਾਂ ਹਜੇ ਲੈਣਾ।